ਸੋਨਾ ਚਾਂਦੀ ਮਾਇਆ ਜੀ, ਬੋਲਦੇ ਗੁਰੂ ਬੋਲਦੇ ਗੁਰੂ ਵਿੱਚ ਸਤਨਾਮ ਕਰਦੇ ਸੀ, ਸਤਨਾਮ ਕਰਦੇ ਰਾਗੀਆਂ ਦੇ ਘਰੇ ਚਲੋ ਸੱਚ ਖੰਡ ਨੂੰ। ਸੰਗਤ ਉਡੀਕੇ ਤੁਹਾਨੂੰ, ਸੰਗਤ ਉਡੀਕੇ ਤੁਹਾਨੂੰ ਵਿੱਚ ਦਰਬਾਰ ਦੇ ਜੀ, ਵਿੱਚ ਦਰਬਾਰ ਦੇ। ਰਾਗੀਆਂ ਦੇ ਘਰ ਆ ਕੇ ਰੂਪ ਕਰ। ਮਾਫ ਕਰੋ ਭੁੱਲ ਕਾਨੂੰ ਹੁੰਦੇ ਓ ਨਿਰਾਜ ਜੀ, ਰਾਗੀਆਂ ਨੂੰ ਬੋਲਦੇ ਗਰੀਬ ਨਿਵਾਜ ਜੀ। ਮਾਫ ਕਰੋ ਭੁੱਲ ਕਾਨੂੰ।
ਬਾਬਾ ਜੀ, ਸੰਤ ਬਾਬਾ ਤਾਰਾ ਸਿੰਘ ਜੀ, ਅੱਜ ਉਹਨਾਂ ਦੀ ਪਚਵੰਜਵੀਂ ਬਰਸੀ ਹੈ ਤੇ ਸਾਨੂੰ ਇਹ ਦੱਸੋ ਵੀ ਜਿਹੜੇ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਸਨ, ਉਹ ਕੌਣ ਸਨ ਤੇ ਉਹਨਾਂ ਦੀ ਮਤਲਬ ਜੰਡ ਵਾਲੇ ਭੀਮੇ ਸ਼ਾਹ ਵੀ ਇੱਥੇ ਵੀ ਬਰਸੀ ਮਨਾਈ ਜਾਂਦੀ ਹੈ, ਉਹਨਾਂ ਦੇ ਥੋੜਾ ਜਿਹਾ ਜੀਵਨ ਬਾਰੇ ਤੇ ਇਤਿਹਾਸ ਬਾਰੇ ਸਾਨੂੰ ਜਾਣਨਾ।
ਸਭ ਤੋਂ ਪਹਿਲਾਂ ਤਾਂ ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਪੂਰਨ ਬ੍ਰਹਮ ਗਿਆਨੀ ਪੂਜਨੀਕ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜਿਨ੍ਹਾਂ ਦੀ ਸਾਲਾਨਾ ਪਚਵੰਜਵੀਂ ਬਰਸੀ ਆਪਾਂ ਮਨਾ ਰਹੇ ਹਾਂ। ਮਹਾਂਪੁਰਖਾਂ ਦਾ ਜਨਮ ਅਠਾਰਾਂ ਸੌ ਉਨਾਸੀ ਈਸਵੀ ਨੂੰ ਪਿੰਡ ਬਿਲਾਸਪੁਰ ਮਾਤਾ ਪੰਡਤ ਜਵਾਲਾ ਰਾਮ ਜੀ ਦੀ ਗ੍ਰਹਿ ਵਿਖੇ ਮਾਤਾ ਜੈਦੇਵ ਦੀ ਕੁੱਖੋਂ ਹੋਇਆ, ਜਿਨ੍ਹਾਂ ਨੇ ਬਚਪਨ 'ਚ ਹੀ ਸਾਧੂ ਬਿਰਤੀ ਨੂੰ ਅਪਣਾਇਆ। ਉਹਨਾਂ ਨੇ ਪਹਿਲਾਂ ਆਪਣਾ ਜੀਵਨ ਨਿਰਮਲ ਸੰਪਰਦਾ ਦੇ ਅੰਦਰ ਹਰਿਦੁਆਰ ਗੁਜ਼ਾਰਿਆ। ਫਿਰ ਉਹਨਾਂ ਨੇ ਬਾਬਾ ਨਿਧਾਨ ਸਿੰਘ ਜੀ ਦੀ ਸੇਵਾ ਕੀਤੀ। ਚੌਦਾਂ ਸਾਲ ਦੀ ਘਾਲ ਸੇਵਾ ਤੋਂ ਬਾਅਦ ਮਹਾਂਪੁਰਖਾਂ ਨੇ ਜਿਹੜਾ ਪੰਜਾਬ ਦੀ ਧਰਤੀ ਤੇ ਉਤਾਰਾ ਕਰਕੇ ਪੱਛਮੀ ਪੰਜਾਬ ਗੁਜਰਾਤ ਸ਼ਹਿਰ ਵਿੱਚ ਲੰਗਰ ਲਾਏ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਉਦੋਂ ਬਾਬਾ ਜੀ ਨੇ ਜੰਡਵਾਲਾ ਭੀਮੇ ਸ਼ਾਹ ਅਸਥਾਨ ਜਿਹੜਾ ਬਣਿਆ, ਉੱਥੇ ਆ ਕੇ ਡੇਰਾ ਲਾਇਆ।
ਉੱਨੀ ਸੌ ਛਿਆਹਠ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਸਤਰ ਇਸ ਨਗਰ ਵਿੱਚ ਆਏ, ਉਦੋਂ ਬਾਬਾ ਜੀ ਇੱਥੇ ਸੰਗਤਾਂ ਸਮੇਤ ਪਹੁੰਚੇ, ਇਸ ਨਗਰ ਨੂੰ ਵਰ ਦਿੱਤਾ ਕਿ ਅਰਨੀਵਾਲਾ ਨਹੀਂ ਕਰਨੀ ਵਾਲਾ ਮਿਸ਼ਨ ਸ਼ਹਿਰ ਬਣ ਜਾਏਗਾ। ਅੱਜ ਮਹਾਂਪੁਰਖਾਂ ਦੇ ਪਾਵਨ ਦਰਬਾਰਾਂ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਪਹੁੰਚ ਕੇ ਉਹਨਾਂ ਦੇ ਬਰਸੀ ਦੇ ਜੋੜ ਮੇਲੇ ਹਰੇਕ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾ ਰਹੇ ਨੇ। ਇਹਨਾਂ ਸਥਾਨਾਂ ਦੀ ਸੇਵਾ ਮਹਾਂਪੁਰਖ ਸੰਤ ਬਾਬਾ ਪ੍ਰੇਮ ਸਿੰਘ ਜੀ, ਜੋ ਬਾਬਾ ਖੁਸ਼ਦਿਲ ਜੀ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਭਰਾ ਦੇ ਪੋਤਰੇ ਅੱਜ ਸੰਗਤਾਂ ਦੇ ਵਿੱਚ ਸੇਵਾ ਕਰਵਾ ਰਹੇ ਨੇ। ਸੰਗਤਾਂ ਦਾ ਬੜਾ ਪਿਆਰ ਉਹਨਾਂ ਨੂੰ ਮਿਲਦਾ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ ਆਉਣ ਵਾਲੇ ਸਮੇਂ ਦੇ ਅੰਦਰ ਵੱਡੇ ਸਥਾਨਾਂ ਦੀ ਸੇਵਾ ਵੀ ਜਿਹੜੀ ਹੈ ਉਹ ਸਮੁੱਚੀਆਂ ਸੰਗਤਾਂ ਵੱਲੋਂ ਮਹਾਂਪੁਰਖਾਂ ਨੂੰ ਦਿੱਤੀ ਜਾਏਗੀ।
ਬਾਬਾ ਜੀ, ਇੱਕ ਧਾਰਨਾ ਬੜੀ ਪ੍ਰਚਲਿਤ ਹੈ ਵੀ ਜਿਹੜਾ ਵੀ ਕੋਈ ਸੱਚੇ ਦਿਲੋਂ ਇੱਥੇ ਮੁਰਾਦਾਂ ਮੰਗਦਾ ਹੈ ਉਹ ਪੂਰੀਆਂ ਹੁੰਦੀਆਂ, ਵੀ ਵਾਕਿਆ ਵੀ ਇਹ 'ਚ ਕੋਈ ਸਹੀ ਹੈ?
ਇਹ ਐਸਾ ਦਾਰਾ ਜਿੱਥੇ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਤੇ ਧਨ ਵਾਲਿਆਂ ਨੂੰ ਧਨ ਮਿਲਦਾ ਹੈ। ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਬ੍ਰਹਮ ਗਿਆਨੀ ਆਪ ਪਰਮੇਸ਼ਰ, ਤੇ ਜਦੋਂ ਪਰਮੇਸ਼ਰ ਕੋਲੋਂ ਕੋਈ ਵੀ ਦਾਤ ਮੰਗੀ ਜਾਏ ਉਹ ਦਾਤਾਂ ਸਾਨੂੰ ਮਿਲਦੀਆਂ ਹੀ ਮਿਲਦੀਆਂ ਨੇ। ਅੱਜ ਤੁਸੀਂ ਵੇਖ ਰਹੇ ਹੋ ਕਿੰਨੀਆਂ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੋ ਰਹੀਆਂ ਨੇ। ਜੋ ਜੋ ਸੰਗਤਾਂ ਨੂੰ ਚਾਹੀਦਾ ਉਹ ਸਾਰਾ ਕੁਝ ਗੁਰੂ ਨਾਨਕ ਦੇ ਦਰਬਾਰ ਤੋਂ ਮਿਲ ਰਿਹਾ ਹੈ, ਕਿਉਂਕਿ ਮਹਾਰਾਜ ਦੀ ਗੁਰਬਾਣੀ ਦੇ ਬਚਨ ਨੇ, ਜਿਤੜੇ ਫਲ ਮਨ ਬਾਂਛੀਐ ਤਿਤੜੈ ਸਤਿਗੁਰ ਪਾਸ। ਤੇ ਗੁਰੂ ਦੇ ਦਰਬਾਰ ਤੋਂ ਸਾਰੀਆਂ ਦਾਤਾਂ ਮਿਲਦੀਆਂ ਹਨ ਤੇ ਮਿਲਦੀਆਂ ਰਹਿਣਗੀਆਂ।
ਠੀਕ।
ਖਾਲਸਾ ਨੇ ਪੱਛਮੀ ਸਭਿਅਤਾ ਨੂੰ ਅਪਣਾਉਣ ਕਰਕੇ ਉਹ ਸਿੱਖੀ ਤੋਂ ਦੂਰ ਹੋ ਰਹੇ ਨੇ। ਜੇ ਤੁਸੀਂ ਗੱਲ ਕੀਤੀ ਸਿੱਖੀ ਦੇ ਪ੍ਰਚਾਰ ਦੀ, ਸਿੱਖੀ ਦਾ ਪ੍ਰਚਾਰ ਬਹੁਤ ਹੈ, ਘਰ ਘਰ ਸਿੱਖੀ ਦਾ ਪ੍ਰਚਾਰ ਹੈ, ਪਰ ਸਿੱਖੀ ਦੇ ਰੂਲ, ਸਿੱਖੀ ਦੀ ਮਰਿਆਦਾ ਉਹਨੂੰ ਅਪਣਾਉਣ ਤੋਂ ਅਸੀਂ ਡਰਦੇ ਹਾਂ। ਜੇ ਅੱਜ ਅਸੀਂ ਗੁਰੂ ਘਰ ਜਾਣਾ, ਅਸੀਂ ਕਹਿੰਦੇ ਸਾਡੇ ਵਾਲ ਖੁੱਲੇ ਹੋਣ ਤੇ ਸਾਨੂੰ ਕੋਈ ਸਿਰ ਢੱਕਣ ਨੂੰ ਨਾ ਕਹੇ। ਜੇ ਅਸੀਂ ਅੱਜ ਕਿਤੇ ਧਾਰਮਿਕ ਸਥਾਨ ਤੇ ਜਾਣਾ, ਚਲੋ ਆਪਾਂ ਕਿਸੇ ਸਥਾਨ ਦੀ ਨਿੰਦਿਆ ਨਹੀਂ ਕਰਦੇ, ਤੁਸੀਂ ਮੰਦਿਰ ਚਲੇ ਜਾਓ, ਤੁਸੀਂ ਮਸਜਿਦ ਚਲੇ ਜਾਓ, ਤੁਸੀਂ ਕਿਸੇ ਡੇਰੇ ਚਲੇ ਜਾਓ, ਤੁਹਾਨੂੰ ਜੋੜਾ ਉਤਾਰਨ ਦੀ ਮਨਾਹੀ ਨਹੀਂ, ਤੁਹਾਨੂੰ ਸਿਰ ਢੱਕਣ ਦੀ ਮਨਾਹੀ ਨਹੀਂ, ਤੁਹਾਨੂੰ ਕਿਸੇ ਤਰ੍ਹਾਂ ਦੀ ਮਰਿਆਦਾ 'ਚ ਰਹਿਣ ਦੀ ਮਨਾਹੀ ਨਹੀਂ। ਪਰ ਗੁਰੂ ਨਾਨਕ ਦਾ ਘਰ ਐਸਾ ਹੈ ਜਿੱਥੇ ਗੁਰੂ ਨਾਨਕ ਨੇ ਮਰਿਆਦਾ ਨੂੰ ਪਹਿਲ ਦਿੱਤੀ ਹੈ। ਕਿ ਲੋਕ ਮਰਿਆਦਾ ਤੋਂ ਦੂਰ ਹੋ ਕੇ ਪਤਿਤ ਹੋ ਰਹੇ ਨੇ। ਪਤਿਤ ਹੋਣ ਦਾ ਮੇਨ ਕਾਰਨ ਹੈ ਜਿਹੜੇ ਸਾਡੇ ਕਲਾਕਾਰ ਲੱਚਰ ਗੀਤ ਗਾ ਰਹੇ ਨੇ, ਭੈੜੀ ਦਿਸ਼ਾ ਸਾਡੇ ਬੱਚਿਆਂ ਨੂੰ ਦੇ ਰਹੇ ਨੇ, ਤੇ ਜਿਹੜੇ ਚੰਗੇ ਕਲਾਕਾਰ ਆ ਉਹਨਾਂ ਨੂੰ ਗੋਲੀਆਂ ਨਾਲ ਮਰਵਾ ਦਿੱਤਾ ਜਾਂਦਾ, ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ ਤੇ ਮਾੜਿਆਂ ਨੂੰ ਪ੍ਰਮੋਟ ਕੀਤਾ ਜਾਂਦਾ। ਜੇ ਮਾੜੇ ਕਲਾਕਾਰ ਨੂੰ ਜਾਂ ਮਾੜੀ ਸੰਗਤ ਨੂੰ ਆਪਾਂ ਪ੍ਰਮੋਟ ਕਰਾਂਗੇ ਤੇ ਸਾਡੇ ਬੱਚੇ ਮਾੜੇ ਪਾਸੇ ਜਾਣਗੇ ਹੀ ਜਾਣਗੇ। ਇਸ ਕਰਕੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਚਾਹੀਦਾ ਕਿ ਉਹ ਆਪ ਸਿੱਖੀ ਨਾਲ ਜੁੜਨ, ਤਾਂ ਕਿ ਸਿੱਖੀ ਸਾਡੇ ਘਰਾਂ ਵਿੱਚ ਆਵੇ। ਸਾਡੇ ਘਰ ਵਿੱਚ ਸਿੱਖੀ ਆ ਗਈ ਤੇ ਸਾਡੇ ਬੱਚੇ ਜਿਹੜੇ ਨੇ ਉਹ ਪਤਿਤ ਹੋਣ ਤੋਂ ਬਚ ਜਾਣਗੇ। ਇਸ ਕਰਕੇ ਸਾਨੂੰ ਆਪ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ।
ਬਾਬਾ ਜੀ, ਜਿਹੜੀ ਇੱਕ ਕਮਲ ਕੌਰ ਉਹ ਰੀਲਾਂ ਪਾਉਂਦੀ ਸੀ ਤੇ ਮਹਿਰਾਓ ਮਹਿਰਾਓ ਬਾਬਾ ਮਹਿਰਾਓ ਆ ਜਿਹੜਾ
ਅੰਮ੍ਰਿਤਪਾਲ ਸਿੰਘ ਮਹਿਰੋਂ,
ਇਹ ਉਹਨਾਂ ਨੇ ਜੋ ਬੋਲਿਆ, ਸਜ਼ਾ ਦਿੱਤੀ ਹੈ, ਤੇ ਉਹ ਜਾਇਜ਼ ਸੀ ਕਿ ਨਜਾਇਜ਼ ਸੀ ਵੀ ਨਹੀਂ ਦੇਣੀ ਚਾਹੀਦੀ?
ਵੇਖੋ, ਜੇ ਆਪਾਂ ਖਾਲਸੇ ਪੰਥ ਦੀ ਮਰਿਆਦਾ ਨੂੰ ਵੇਖੀਏ ਤੇ ਜੇ ਕੋਈ ਔਰਤ ਆ ਜਿਹੜੀ, ਉਹਦਾ ਨਾਂ ਤੇ ਕੋਈ ਹੋਰ ਹੈ, ਪਰ ਉਹ ਸਿੱਖੀ ਵਾਲਾ ਨਾਮ ਧਾਰਨ ਕਰਕੇ, ਜਿਹੜਾ ਕੌਰ ਸ਼ਬਦ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਖਸ਼ਿਆ, ਸਿੰਘ ਸ਼ਬਦ ਸਾਨੂੰ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ, ਜੇ ਆਪਾਂ ਇੱਕ ਕੌਰ ਸ਼ਬਦ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਗਲਤ ਵੀਡੀਓ, ਜੇ ਤੁਸੀਂ ਉਹਦਾ ਪੇਜ ਵੇਖੋ ਨਾ ਤੇ ਤੁਸੀਂ ਪਰਿਵਾਰ ਵਿੱਚ ਉਹ ਪੇਜ ਨਹੀਂ ਵੇਖ ਸਕਦੇ, ਤੁਹਾਡੀਆਂ ਧੀਆਂ ਭੈਣਾਂ ਬੈਠ ਕੇ ਨਹੀਂ ਵੇਖ ਸਕਦੀਆਂ। ਤੇ ਜਿਹੜਾ ਸਾਡੇ ਪਰਿਵਾਰ ਵਿੱਚ ਗੰਦ ਘੋਲ ਰਿਹਾ, ਸਾਡੇ ਸਮਾਜ ਵਿੱਚ ਗੰਦ ਘੋਲ ਰਿਹਾ, ਤੇ ਗੰਦਗੀ ਨੂੰ ਸਾਫ਼ ਕਰਨਾ ਮੈਂ ਨਹੀਂ ਸਮਝਦਾ ਕੋਈ ਮਾੜਾ ਕੰਮ। ਗੰਦਗੀ ਨੂੰ ਸਾਫ਼ ਕਰਨਾ ਚੰਗਾ ਕਰਮ ਆ। ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ ਕਿ ਅਸੀਂ ਮਾੜਿਆਂ ਦਾ ਬਾਈਕਾਟ ਕਰੀਏ ਤੇ ਚੰਗਿਆਂ ਦਾ ਸਾਥ ਦੇਈਏ। ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਆਈਆਂ ਨੇ, ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।